ਆਪਣੀ ਫਸਲਾਂ ਜਿੰਨਾ ਵੀ ਨੁਕਸਾਨ ਹੋਇਆ, ਕਹਿੰਦੇ ਸਾਨੂੰ ਕੋਈ ਰੁਪਿਆ ਨਹੀਂ ਚਾਹੀਦਾ, ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਸਿਰਫ ਇਹੀ ਚਾਹੀਦਾ ਕਿ ਮੋਰਚਾ ਫਤਿਹ ਹੋਵੇ।
ਸਾਨੂੰ ਅੱਜ ਪਤਾ ਲੱਗਿਆ ਤਾਂ ਵੀ ਜਥੇ ਨੇ ਕਿਹਾ ਵੀ ਅਸੀਂ ਪੈਸੇ ਦੇਣੇ ਆ। ਅਸੀਂ ਆਹੀ ਕਿਹਾ ਵੀ ਅਸੀਂ ਪੈਸੇ ਨਹੀਂ ਲੈਣੇ, ਜੋ ਹੋ ਗਿਆ ਸਾਨੂੰ ਚਾਹੇ ਪੰਜ ਮਣ ਹੋ ਜਾਂ ਪੰਜਾਹ ਮਣ ਹੋ, ਅਸੀਂ ਨਹੀਂ ਪੈਸਾ ਇੱਕ ਵੀ ਲੈਣਾ ਜੀ। ਪਤਾ ਕਿ ਵੀਰ ਜੀ ਸਾਡਾ ਨੋ ਲੈ ਕੇ ਕੋਈ ਹੋਰ ਹੀ ਪੈਸਾ ਲੈ ਜੇ, ਅਸੀਂ ਚਾਹੁੰਦੇ ਨਹੀਂ ਹੈਗੇ ਆ ਜੀ। ਅਸੀਂ ਜੋ ਨੁਕਸਾਨ ਹੋ ਗਿਆ ਹੋ ਗਿਆ ਜੀ, ਨਾ ਅਸੀਂ ਕੀ ਪੈਸਾ ਲੈਣਾ ਨਾ ਕਿਸੇ ਨੂੰ ਲੈਣ ਦੇਣਾ ਜੀ ਆਪਣੀ ਫਸਲ ਦਾ। ਅਸੀਂ ਆਹੀ ਆ ਵੀ ਮੋਰਚਾ ਮਤੇ ਉਹ ਹੋਵੇ ਜੀ, ਸਫਲ ਹੋਵੇ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਇਹਨਾਂ ਨੇ ਇਹ ਗੱਲ ਦਿਲ ਖੋਲ ਕੇ ਕਹਿਤਾ ਵੀ ਅਸੀਂ ਨੁਕਸਾਨ ਨਹੀਂ ਲੈਣਾ, ਸਾਡਾ ਸਾਡੇ ਪੱਲੇ ਇਹਦੇ ਵਿੱਚੋਂ ਪੰਜ ਮਣ ਪਵੇ, ਸਾਡੇ ਪੱਲੇ ਪੰਜਾਹ ਮਣ ਪਵੇ, ਜੋ ਵੀ ਹੈ, ਜੋ ਨੁਕਸਾਨ ਹੋਊਗਾ ਅਸੀਂ ਪੱਲੇ ਲੈਣਾ। ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਨਿੱਕੀ ਜਿਹੀ ਗੱਲ ਪਿੱਛੇ ਕੋਈ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਸਾਨੂੰ ਲੋਕ ਕਹਿਣ ਵੀ ਉਹਦੇ ਮੋਰਚੇ ਵਿੱਚ ਤੁਸੀਂ ਜੀ ਆਪਾਂ ਬਾਪੂ ਜਾਂ ਬੇਬੇ ਕੁਝ ਵੀ ਮੌਕੇ ਮੁਤਾਬਕ ਇਹ ਕਿਉਂ ਲੋਕ ਕਹਿਣਗੇ ਵੀ ਤੁਸੀਂ ਆਪਾਂ ਉਦੋਂ ਥੋੜਾ ਜਿਹਾ ਕੰਮ ਪੈਸੇ ਲੈ ਲਏ ਜਾਂ ਕੀ ਗੱਲ।
ਅੱਜ ਦੇ ਟਾਈਮ ਤਾਂ ਕੋਈ ਬੰਦਾ ਇੱਕ ਰੁਪਿਆ ਨਹੀਂ ਛੱਡਦਾ, ਜਾਂ ਕਹਿ ਲਓ ਕਿ ਪੰਜਾਬੀ ਜਿਹਨੂੰ ਕਹਿੰਦੇ ਮਰੀ ਮੱਖੀ ਨਹੀਂ ਦਿੰਦਾ ਹੁੰਦਾ, ਹਨਾ ਜੀ। ਤੁਸੀਂ ਕਿਵੇਂ ਤੁਸੀਂ ਕਿਵੇਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋ ਗਿਆ ਝੱਲ ਲਾਂਗੇ?
ਵੀਰ ਜੀ ਆ ਜੇ ਕੁਦਰਤੀ ਮਾਰ ਹੋ ਜਾਂਦੇ ਫਿਰ ਤਾਂ ਵੀ ਝੱਲਦੇ ਜੀ।
ਦੇਖਿਆ ਮੋਟਾ ਮੋਟਾ ਜਿਹਾ ਲਾਇਆ ਅੰਦਾਜ਼ਾ ਕਿੰਨੀ ਕੁ ਫਸਲ ਨੁਕਸਾਨੀ ਗਈ?
ਬਾ ਵੀਰ ਜੀ ਅਸੀਂ ਤਾਂ ਗਏ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਹੋਊਗਾ ਉਹ ਸਾਨੂੰ ਮਿਲ ਜੂਗਾ ਜੀ। ਅਸੀਂ ਨਹੀਂ ਦੇਖਿਆ ਜੀ, ਇਹਨਾਂ ਦਾ ਸਫਲ ਹੋਏ ਬਾ ਮੋਰਚਾ, ਅਸੀਂ ਨਾ ਇਹ ਕਹਿੰਦੇ ਆ ਵੀਰ ਜੀ।
ਜਦੋਂ ਪਹਿਲੀ ਵਾਰ ਜਦੋਂ ਦੇਖੀ ਇੱਥੇ ਤਸਵੀਰ, ਮਨ ਦੇ ਵਿੱਚ ਹੋਇਆ ਕਿ ਕਿਵੇਂ ਫਸਲਾਂ ਜਿਹੜੀਆਂ ਹੈਗੀਆਂ ਉਹ ਇੱਥੇ ਢਹਿ ਗਈਆਂ?
ਕੋਈ ਚੱਕਰ ਨਹੀਂ ਵੀਰ ਜੀ, ਤੁਹਾਡੇ ਵਰਗੇ ਭਰਾ ਸਾਡੇ ਨਾਲ ਹੈ, ਹੋਰ ਵਾਧੂ ਹੋ ਜੂਗੀ, ਅਗਲੀ ਵਾਰੀ ਹੋ ਜੂਗੀ ਜੀ, ਕੋਈ ਬਾਤ ਨਹੀਂ। ਆਪਾਂ ਪਰਮਾਤਮਾ ਦਾ ਇਹੀ ਚਾਹੁੰਦੇ ਹਾਂ ਵੀ ਜੱਥਾ ਆਪਣਾ ਕਾਮਯਾਬ ਹੋਏ ਜੀ, ਜਿਹੜਾ ਆਪਾਂ ਨੇ ਛੇੜਿਆ।
ਹੌਸਲਾ ਵੱਡਾ ਦਿਲ ਨਾਲ ਦਿਖਾਇਆ, ਬਹੁਤ ਘੱਟ ਲੋਕ ਹੁੰਦੇ ਨੇ, ਨਹੀਂ ਤਾਂ ਬਹੁਤੇ ਨੇ ਤਾਂ ਇਹੀ ਕਹਿਣਾ ਸੀ ਕਿ ਆਹ ਦੇਖੋ ਸਾਡੀ ਫਸਲ ਬਰਬਾਦ ਕਰਤੀ, ਸਾਨੂੰ ਇਹਦਾ ਪੈਸਾ ਦੇ ਦਿਓ, ਹਨਾ, ਸਾਨੂੰ ਤਾਂ ਦੇਖੋ ਘਾਟਾ ਪਾ ਦਿੱਤਾ। ਬਟ ਇਹੋ ਜਿਹੇ ਵੀ ਦਾਨੀ ਸੱਜਣ ਵੀਰ ਹੁੰਦੇ
ਇਹਨਾਂ ਨੂੰ ਇਹੋ ਜਿਹੇ ਵੀ ਲੋਕ ਮਿਲਦੇ ਹੁਣ ਜਿਹੜੇ ਕਹਿਣ ਵੀ ਤੁਸੀਂ ਯਾਰ ਵੀ ਉਹਨਾਂ andolan ਦੇ ਵਿੱਚ ਤੁਹਾਡੀ ਕਣਕ ਖਰਾਬ ਕਰੀ ਜਾਂਦੇ, ਤੁਸੀਂ ਰੌਲਾ ਪਾਓ, ਤੁਸੀਂ ਦੋ ਚਾਰ ਬੰਦੇ ਡਾਂਗਾ ਲੈ ਕੇ ਖੜਾ ਦਿਓ, ਉੱਥੇ ਰੌਲਾ ਪਵਾ ਦਿਓ। ਇਹ ਬਹੁਤ ਇਹ ਚੀਜ਼ਾਂ ਇਹ ਇਹ ਗੱਲਾਂ ਦੇ ਵਿੱਚ ਰੱਖਦੀਆਂ ਮੈਨੇ ਬਹੁਤ ਜੀ, ਬਹੁਤ ਜ਼ਿਆਦਾ।
ਵਿੱਚੋਂ ਵਿੱਚੋਂ ਚੱਕਣ ਵਾਲੇ ਤਾਂ ਵਾਧੂ ਹੁੰਦੇ ਨੇ ਬੰਦੇ।
ਪਰ ਇਹਨਾਂ ਨੇ ਜਿਹੜਾ ਸਟੈਂਡ ਲਿਆ ਉਹ ਬਹੁਤ ਸ਼ਲਾਘਾਯੋਗ ਸਟੈਂਡ ਆ।
ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਔਰ ਇਸ ਵੇਲੇ ਤਸਵੀਰ ਤੁਹਾਨੂੰ ਜਿਹੜੀ ਦਿਖਾਉਣ ਲੱਗੇ ਆ ਉਹ ਤਸਵੀਰ ਸ਼ੰਭੂ ਬਾਰਡਰ ਦੀ ਹੈ। ਉੱਪਰ ਨੈਸ਼ਨਲ ਹਾਈਵੇ ਤੁਸੀਂ ਵੇਖੋਗੇ ਕਿ ਜਾ ਰਿਹਾ ਹੈ ਔਰ ਇਧਰਲੇ ਪਾਸੇ ਜੋ ਖੇਤ ਲੱਗਦੇ ਨੇ ਉਹਦੇ ਵਿੱਚ ਵੀ ਕਿਸਾਨ ਜ਼ਰੂਰ ਇੱਥੋਂ ਦੀ ਲੰਘ ਰਹੇ ਨੇ, ਜਾਂ ਉਧਰਲੇ ਪਾਸਿਓਂ ਦੀ ਜੋ ਹਰਿਆਣੇ ਦੇ police ਮੁਲਾਜ਼ਮ ਨੇ ਉਹ ਵੀ ਇਧਰਲੇ ਪਾਸੇ ਨੂੰ ਆ ਰਹੇ ਨੇ। ਤਾਂ ਫਸਲ ਦਾ ਬਹੁਤਾ ਨੁਕਸਾਨ ਹੋਇਆ, ਤਾਂ ਜਿਨ੍ਹਾਂ ਦੀ ਫਸਲ ਦਾ ਨੁਕਸਾਨ ਹੋਇਆ ਅਸੀਂ ਉਹਨਾਂ ਦੇ ਖੇਤਾਂ ਦੇ ਵਿੱਚ ਮੌਜੂਦ ਹਾਂ। ਉਹ ਵੀਰ ਹੋਣੀ ਕਹਿੰਦੇ ਕਿ ਸਾਡੇ ਨਾਂ ਦੇ ਉੱਤੇ ਐਦਾਂ ਨਾ ਹੋਵੇ ਕਿ ਕੋਈ ਹੋਰ ਹੀ ਪੈਸੇ ਲੈ ਜਾਵੇ, ਕਹਿ ਦੇਵੇ ਕਿ ਜੀ ਸਾਡੇ ਖੇਤਾਂ ਦੇ ਵਿੱਚ ਫਸਲ ਬਰਬਾਦ ਕਰ ਦਿੱਤੀ। ਤਾਂ ਬਾਈ ਹੋਣੀ ਕਾਕਾ ਨਰਪਿੰਦਰ ਸਾਡੇ ਨਾਲ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਉਹਨਾਂ ਨੇ ਵੱਡਾ ਦਿਲ ਦਿਖਾਇਆ ਤਾਂ ਕਹਿੰਦੇ ਸਾਡੇ ਪੰਦਰਾਂ ਕਿੱਲੇ ਨੇ, ਫਸਲ ਭਾਵੇਂ ਨੁਕਸਾਨੀ ਗਈ ਹੈ ਪਰ ਅਸੀਂ ਇੱਕ ਰੁਪਿਆ ਨਹੀਂ ਲੈਣਾ। ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਗੱਲ ਜੀ ਵੀਰ ਜੀ, ਅਸੀਂ
ਹਾਲਾਂਕਿ ਕਿਸਾਨ ਇੱਥੇ ਪਹੁੰਚੇ ਨੇ, ਦਿੱਲੀ ਦੀਆਂ ਬਰੂਹਾਂ ਦੇ ਉੱਤੇ ਆਏ ਹਨਾ, ਤੁਹਾਡੇ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਇਹ ਕਹੀ ਕਹਿ ਦਈਏ ਅਸੀਂ ਕਿ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਉਹਦਾ ਪੈਸਾ ਅਸੀਂ ਇੱਕ ਨਹੀਂ ਲੈਣਾ, ਕੋਈ ਹੋਰ ਨਾ ਪੈਸਾ ਲੈ ਜਾਵੇ?
ਪਤਾ ਕਿ ਵੀਰ ਜੀ ਸਾਡਾ ਨੋ ਲੈ ਕੇ ਕੋਈ ਹੋਰ ਹੀ ਪੈਸਾ ਲੈ ਜੇ, ਅਸੀਂ ਚਾਹੁੰਦੇ ਨਹੀਂ ਹੈਗੇ ਆ ਜੀ। ਅਸੀਂ ਜੋ ਨੁਕਸਾਨ ਹੋ ਗਿਆ ਹੋ ਗਿਆ ਜੀ। ਅਸੀਂ ਆਹੀ ਆ ਵੀ ਮੋਰਚਾ ਮਤੇ ਉਹ ਹੋਵੇ ਜੀ, ਸਫਲ ਹੋਵੇ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਨਾ ਅਸੀਂ ਕੋਈ ਪੈਸਾ ਲੈਣਾ, ਨਾ ਕਿਸੇ ਨੂੰ ਲੈਣ ਦੇਣਾ ਜੀ ਆਪਣੀ ਫਸਲ ਦਾ, ਠੀਕ ਹੈ।
ਹਾਲਾਂਕਿ ਦੇਖਿਆ ਅੱਜ ਦੇ ਟਾਈਮ ਦੇ ਵਿੱਚ ਤਾਂ ਅੱਜ ਦੇ ਟਾਈਮ ਤਾਂ ਕੋਈ ਬੰਦਾ ਇੱਕ ਰੁਪਿਆ ਨਹੀਂ ਛੱਡਦਾ, ਜਾਂ ਕਹਿ ਲਓ ਕਿ ਪੰਜਾਬੀ ਜਿਹਨੂੰ ਕਹਿੰਦੇ ਮਰੀ ਮੱਖੀ ਨਹੀਂ ਦਿੰਦਾ ਹੁੰਦਾ, ਹਨਾ ਜੀ? ਤੁਸੀਂ ਕਿਵੇਂ ਤੁਸੀਂ ਕਿਵੇਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋ ਗਿਆ ਝੱਲ ਲਾਂਗੇ?
ਵੀਰ ਜੀ ਆ ਜੇ ਕੁਦਰਤੀ ਮਾਰ ਹੋ ਜਾਂਦੇ ਫਿਰ ਤਾਂ ਵੀ ਝੱਲਦੇ ਜੀ, ਪਹਿਲਾਂ ਹੋਈ ਆ ਜੀ, ਦਰਿਆ ਨੇ ਆਪਣਾ ਬਹੁਤ ਨੁਕਸਾਨ ਕਰਿਆ ਜੀ। ਅਸੀਂ ਆ ਆਪ ਫਿਰ ਸਮਝਾਂਗੇ ਵੀ ਚਲੋ ਕੋਈ ਗੱਲ ਨਹੀਂ, ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਸਫਲ ਕਰੇ ਜੀ। ਅਸੀਂ ਇਹਦੇ 'ਚ ਉਹ ਹੈ ਜੀ।
ਤਾਂ ਕਿੰਨੇ ਕਿੱਲੇ ਬਾਈ ਤੁਹਾਡੇ? ਪੰਦਰਾਂ ਕਿੱਲੇ ਨੇ?
ਪੰਦਰਾਂ ਕਿੱਲੇ ਵੀਰ ਜੀ ਸਾਡੇ ਆ ਜੀ।
ਤਾਂ ਹੁਣ ਦੇਖਿਆ ਮੋਟਾ ਮੋਟਾ ਜਿਹਾ ਲਾਇਆ ਅੰਦਾਜ਼ਾ ਕਿੰਨੀ ਕੁ ਫਸਲ ਨੁਕਸਾਨੀ ਗਈ ਹੈ?
ਬਾ ਵੀਰ ਜੀ ਅਸੀਂ ਤਾਂ ਗਏ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਹੋਊਗਾ ਉਹ ਸਾਨੂੰ ਮਿਲ ਜੂਗਾ ਜੀ। ਅਸੀਂ ਨਹੀਂ ਦੇਖਿਆ ਜੀ, ਇਹਨਾਂ ਦਾ ਸਫਲ ਹੋਏ ਬਾ ਮੋਰਚਾ, ਅਸੀਂ ਨਾ ਇਹ ਕਹਿੰਦੇ ਆ ਵੀਰ ਜੀ।
ਲਾਂਘੇ ਟਾਪੇ ਜੀ ਪਤਾ ਨਹੀਂ ਨਾ ਇਹਦਾ ਮਤਲਬ ਹੈ ਜੀ, ਪਤਾ ਨਹੀਂ ਕਿੰਨੇ ਦਿਨ ਮੋਰਚਾ ਆਪਣਾ ਰਹਿਣਾ।
ਲੰਘੇ ਟਾਪੇ ਤਾਂ ਵਾਧੂ ਹੋ ਰਹੇ ਨੇ, ਲੋਕੀ ਤੋਂ ਲੰਘੀ ਜਾਂਦੇ।
ਇਹਦਾ ਮਤਲਬ ਇਹਨਾਂ ਨੇ ਇਹ ਗੱਲ ਦਿਲ ਖੋਲ ਕੇ ਕਹਿਤਾ ਵੀ ਅਸੀਂ ਨੁਕਸਾਨ ਨਹੀਂ ਲੈਣਾ, ਸਾਡਾ ਸਾਡੇ ਪੱਲੇ ਇਹਦੇ ਵਿੱਚੋਂ ਪੰਜ ਮਣ ਪਵੇ, ਸਾਡੇ ਪੱਲੇ ਪੰਜਾਹ ਮਣ ਪਵੇ, ਜੋ ਵੀ ਹੈ ਜੋ ਨੁਕਸਾਨ ਹੋਊਗਾ ਅਸੀਂ ਪੱਲੇ ਲੈਣਾ। ਇਹਨਾਂ ਦਿਲ ਕੱਢਣ ਵਾਲੇ ਇਹਨਾਂ ਨੇ ਮੋਰਚੇ ਨੂੰ ਮੁੱਖ ਰੱਖਦੇ ਹੋਏ ਵੀ ਇੰਨੇ ਮੋਰਚੇ ਦੇ ਵਿੱਚ ਲੋਕ ਭਾਵੁਕ ਹੋ ਕੇ ਇਹਨਾਂ ਨਾਲ ਦਿਲ ਕੱਢ ਰਹੇ ਨੇ, ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਨਿੱਕੀ ਜਿਹੀ ਗੱਲ ਪਿੱਛੇ ਕੋਈ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਸਾਨੂੰ ਲੋਕ ਕਹਿਣ ਵੀ ਉਹਦੇ ਮੋਰਚੇ ਵਿੱਚ ਤੁਸੀਂ ਜੀ ਆਪਾਂ ਬਾਪੂ ਜਾਂ ਬੇਬੇ ਕੁਝ ਵੀ ਮੌਕੇ ਮੁਤਾਬਕ ਇਹ ਲੋਕ ਕਹਿਣਗੇ ਵੀ ਤੁਸੀਂ ਆਪਾਂ ਉਦੋਂ ਥੋੜ੍ਹਾ ਜਿਹਾ ਕੰਮ ਪੈਸੇ ਲੈ ਲਏ ਜਾਂ ਕੀ ਗੱਲ, ਵੀ ਇਹੋ ਜਿਹਾ ਲਾਂਭਾ ਨਹੀਂ। ਅਸੀਂ ਲੋਕ ਇਹਨਾਂ ਨਾਲ ਦਿਲ ਕੱਢ ਕੇ ਕੰਮ ਕਰ ਰਹੇ ਹਾਂ, ਇਹਨਾਂ ਦਾ ਵੀ ਇਹੀ ਦਿਲ ਦਿਲ ਹੈਗਾ ਵੀ ਅਸੀਂ ਵੀ ਸਾਡਾ ਵੀ ਕੋਈ ਯੋਗਦਾਨ ਪਵੇ, ਸਾਡੇ ਵੀ ਪੁੱਤ ਧੀ ਆਉਣ ਵਾਲੇ ਕਹਿਣ ਬਾਪੂ ਆਪਣਾ ਉਦੋਂ ਨੁਕਸਾਨ ਹੋਇਆ ਸੀ ਤੇ ਆਪਾਂ ਉਦੋਂ ਕੁਛ ਨਹੀਂ ਲਿਆ, ਤੇ ਇਹਨਾਂ ਵਾਸਤੇ ਵੀ ਬਹੁਤ ਫਰਕ ਵਾਲੀ ਹੈਗੀ ਗੱਲ।
ਦੇਖੋ, ਔਰ ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਵੀ ਇਹਨਾਂ ਨੂੰ ਸਨਮਾਨਿਤ ਜ਼ਰੂਰ ਕਰਨਾ ਚਾਹੀਦਾ ਹੈ ਨਾ, ਕਿ ਜਿਹੋ ਜਿਹਾ ਹੌਸਲਾ ਵੱਡਾ ਦਿਲ ਇਹਨਾਂ ਨੇ ਦਿਖਾਇਆ, ਬਹੁਤ ਘੱਟ ਲੋਕ ਹੁੰਦੇ ਨੇ, ਨਹੀਂ ਤਾਂ ਬਹੁਤੇ ਨੇ ਤਾਂ ਇਹੀ ਕਹਿਣਾ ਸੀ ਕਿ ਆਹ ਦੇਖੋ ਸਾਡੀ ਫਸਲ ਬਰਬਾਦ ਕਰਤੀ ਜੀ, ਸਾਨੂੰ ਇਹਦਾ ਪੈਸਾ ਦੇ ਦਿਓ, ਹਨਾ, ਸਾਨੂੰ ਤਾਂ ਦੇਖੋ ਘਾਟਾ ਪਾ ਦਿੱਤਾ, ਬਟ ਇਹੋ ਜਿਹੇ ਵੀ ਦਾਨੀ ਸੱਜਣ ਵੀਰ ਹੁੰਦੇ ਨੇ।
ਹੂੰ ਹੂੰ ਇਹ ਤਾਂ ਜੀ ਹਾਂਜੀ।
ਕਿਸਾਨ ਯੂਨੀਅਨ ਸਿੱਧੂਪੁਰ, ਅਸੀਂ ਜਿੰਨਾ ਵੀ ਸਾਡੇ ਤੋਂ ਸਨਮਾਨ ਹੋਇਆ ਅਸੀਂ ਜ਼ਰੂਰ ਕਰਾਵਾਂਗੇ ਜੀ ਵੀਰ ਜੀ ਨੂੰ। ਸਿੱਧੂ ਡੱਲੇ ਸਾਹਿਬ ਆ ਜਾਊ ਸ਼ਾਮ ਨੂੰ ਕੱਲ੍ਹ ਸਵੇਰੇ। ਬਾਕੀ ਸਾਡੇ ਪ੍ਰਧਾਨ ਜੀ ਇੱਥੇ ਹੈਗੇ, ਜ਼ਿਲ੍ਹਾ ਪ੍ਰਧਾਨ, ਉਸ ਤੋਂ ਸਨਮਾਨ ਕਰਾਵਾਂਗੇ ਜੀ ਅਸੀਂ।
ਕਿਉਂਕਿ ਦੇਖੋ ਉਹੀ ਗੱਲ ਹੁੰਦੀ ਹੈ ਜੀ, ਹਰ ਬੰਦੇ ਦਾ ਯੋਗਦਾਨ ਹੈ ਜੀ, ਹਨਾ। ਇਹ ਆਹ ਧਰਨੇ ਦੇ ਵਿੱਚ ਤਾਂ ਹਰ ਬੰਦੇ ਦਾ ਯੋਗਦਾਨ ਹੈ। ਜੇ ਆਪਾਂ ਕਹੀਏ ਕਿ ਜਿੱਥੋਂ ਟਰਾਲੀਆਂ ਸ਼ੁਰੂ ਹੋ ਜਾਂਦੀਆਂ ਅਖੀਰ ਤੱਕ ਜਿੱਥੇ ਸਟੇਜ ਲੱਗੀ ਹੋਈ ਹੈ, ਹਰ ਬੰਦੇ ਦਾ ਯੋਗਦਾਨ ਹੈ। ਕੋਈ ਲੰਗਰ ਲੈ ਕੇ ਆ ਰਿਹਾ ਹੈ, ਕਿਸੇ ਦੀ ਹਾਜ਼ਰੀ, ਕਿਸੇ ਦੀ ਇੱਥੇ ਦੀ ਮੌਜੂਦਗੀ ਹੀ ਸਭ ਤੋਂ ਵੱਡੀ ਗੱਲ ਹੈ।
ਅਸੀਂ ਆਹੀ ਵੀਰ ਜੀ ਕਹਿੰਦੇ ਆ ਵੀ ਕੋਈ ਵੀ ਬੰਦਾ ਨਾ ਸਾਡਾ ਨਾਮ ਲੈ ਕੇ ਜਥੇ ਤੋਂ ਪੈਸੇ ਨਾ ਲੈ ਲੇ।
ਹਾਂ,
ਅਸੀਂ ਇਸੀ ਕਰਕੇ ਆਏ, ਸਾਨੂੰ ਅੱਜ ਪਤਾ ਲੱਗਿਆ ਤਾਂ ਵੀ ਜਥੇ ਨੇ ਕਿਹਾ ਵੀ ਅਸੀਂ ਪੈਸੇ ਦੇਣੇ ਆ। ਅਸੀਂ ਆਹੀ ਕਿਹਾ ਵੀ ਅਸੀਂ ਪੈਸੇ ਨਹੀਂ ਲੈਣੇ, ਜੋ ਹੋ ਗਿਆ ਸਾਨੂੰ ਚਾਹੇ ਪੰਜ ਮਣ ਹੋ ਜਾਂ ਪੰਜਾਹ ਮਣ ਹੋ, ਅਸੀਂ ਨਹੀਂ ਪੈਸਾ ਇੱਕ ਵੀ ਲੈਣਾ ਜੀ। ਦੋ ਕਈ ਬੰਦੇ ਸਾਨੂੰ ਆ ਵੀ ਕਿਹਾ ਵੀ ਅਸੀਂ ਤੁਹਾਨੂੰ ਕਣਕ ਦੇ ਦਿੰਦੇ ਹਾਂ ਕੁਛ ਹੋ ਜਾਂਦਾ, ਨਹੀਂ ਜੀ ਅਸੀਂ ਕੁਛ ਨਹੀਂ ਲੈਣਾ ਜੀ, ਇਹ ਚੱਕਰ ਹੈ ਜੀ। ਹੋਰ
ਹਾਲਾਂਕਿ ਕਿਸਾਨ ਦਾ ਤੇ ਫਸਲ ਦਾ ਰਿਸ਼ਤਾ ਤਾਂ ਪਿਓ ਤੇ ਪੁੱਤਾਂ ਵਾਂਗੂ ਹੁੰਦਾ, ਬੱਚਿਆਂ ਵਾਂਗੂ, ਹਨਾ। ਕਿਸਾਨ ਫਸਲਾਂ ਪਾਲਦਾ ਹੈ। ਜਦੋਂ ਪਹਿਲੀ ਵਾਰ ਜਦੋਂ ਦੇਖੀ ਇੱਥੇ ਤਸਵੀਰ, ਮਨ ਦੇ ਵਿੱਚ ਹੋਇਆ ਕਿ ਕਿਵੇਂ ਫਸਲਾਂ ਜਿਹੜੀਆਂ ਹੈਗੀਆਂ ਉਹ ਇੱਥੇ ਢਹਿ ਗਈਆਂ?
ਕੋਈ ਚੱਕਰ ਨਹੀਂ ਵੀਰ ਜੀ, ਤੁਹਾਡੇ ਵਰਗੇ ਭਰਾ ਸਾਡੇ ਨਾਲ ਹੈ, ਹੋਰ ਵਾਧੂ ਹੋ ਜੂਗੀ, ਅਗਲੀ ਵਾਰੀ ਹੋ ਜੂਗੀ ਜੀ, ਕੋਈ ਬਾਤ ਨਹੀਂ। ਆਪਾਂ ਪਰਮਾਤਮਾ ਦਾ ਇਹੀ ਚਾਹੁੰਦੇ ਹਾਂ ਵੀ ਜੱਥਾ ਆਪਣਾ ਕਾਮਯਾਬ ਹੋਏ ਜੀ, ਜਿਹੜਾ ਆਪਾਂ ਨੇ ਛੇੜਿਆ ਹੈ।
ਹਾਂਜੀ।
ਬਾਈ ਬਹੁਤ ਘੱਟ ਹੁੰਦਾ ਜੀ ਇਹੋ ਜਿਹਾ ਜਿਗਰਾ ਦਿਖਾਉਣਾ ਹਨਾ। ਤਾਂ ਪਿੰਡ ਪਿੰਡ ਦੇ ਵਿੱਚ ਵੀ ਫਿਰ ਬੱਲੇ ਬੱਲੇ ਹੈਗੀ ਹੈ ਬਾਈ ਦੀ ਹੈ, ਲੋਕੀ ਸਾਰੇ ਸਾਰੇ ਕਹਿ ਰਹੇ ਨੇ ਕਿ ਚੰਗਾ ਕੰਮ ਕੀਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹਦੇ ਪਰ ਹੈ ਹੀ ਹੈ ਜੀ ਜੋ ਹੈ ਜੀ, ਠੀਕ ਹੈ ਨਾ ਜੀ।
ਆਏ ਦੇ ਬਈ
ਵੀਰ ਜੀ, ਬੇਸ਼ੱਕ ਦੇ ਫਸਲ ਮੱਧੀ ਗਈ, ਕੋਈ ਪਤਾ ਨਹੀਂ ਕਿਹੋ ਜਿਹੇ ਧਰਮੀ ਵੀਰ ਇੱਥੇ ਲਿਖੇ ਆ, ਕੋਈ ਕਿਸ ਤਰ੍ਹਾਂ ਕੇ ਹੋਇਆ ਕਿ ਕੋਈ ਧਰਮੀ ਲਿਖਿਆ, ਕੋਈ ਬਾਬੇ ਨਾਨਕ ਦੇ ਵਿੱਚ ਨੂੰ ਨਿਕਲ ਸਕਦੇ, ਦੁੱਗਣੇ ਤੇ ਚੌਗਣੇ ਵੀ ਹੋ ਸਕਦੇ ਮਰੀ ਵੀ ਫਸਲ ਵਿੱਚ ਜੀ। ਸਿਰਫ ਉਹ ਕਾਲ।
ਹੋਰ ਬੜੇ ਢੰਗ ਆ ਕੁਦਰਤ ਕੋਲੇ, ਕੁਦਰਤ ਕੋਲੇ ਬੜੇ ਢੰਗ ਆ ਜੀ ਦੇਣ ਦੇ, ਹਨਾ ਜੀ। ਹੁਣ ਇਹਨਾਂ ਦੀ ਦਿਲ ਆ ਜਿਹੜਾ, ਇਹਨਾਂ ਨੇ ਬੜਾ ਸੋਚ ਸਮਝ ਕੇ ਸਟੈਂਡ ਲਿਆ। ਹੋ ਸਕਦਾ ਵੀ ਇਹਨਾਂ ਨੂੰ ਇਹੋ ਜਿਹੇ ਵੀ ਲੋਕ ਮਿਲਦੇ ਹੋਣ ਜਿਹੜੇ ਕਹਿਣ ਵੀ ਤੁਸੀਂ ਯਾਰ ਵੀ ਉਹਨਾਂ andolan ਦੇ ਵਿੱਚ ਥੋੜੀ ਕਣਕ ਖਰਾਬ ਕਰੀ ਜਾਂਦੇ, ਤੁਸੀਂ ਰੌਲਾ ਪਾਓ, ਤੁਸੀਂ ਦੋ ਚਾਰ ਬੰਦੇ ਡਾਂਗਾ ਲੈ ਕੇ ਖੜਾ ਦਿਓ, ਉੱਥੇ ਰੌਲਾ ਪਾ ਦਿਓ। ਇਹ ਬਹੁਤ ਇਹ ਚੀਜ਼ਾਂ ਇਹ ਇਹ ਗੱਲਾਂ ਦੇ ਵਿੱਚ ਰੱਖਦੀਆਂ ਮਾਇਨੇ ਬਹੁਤ ਜੀ, ਬਹੁਤ ਜ਼ਿਆਦੇ।
ਵਿੱਚੋਂ ਵਿੱਚੋਂ ਚੱਕਣ ਵਾਲੇ ਤਾਂ ਵਾਧੂ ਹੁੰਦੇ ਨੇ ਲੋਕ
ਪਰ ਇਹਨਾਂ ਨੇ ਜਿਹੜਾ ਸਟੈਂਡ ਲਿਆ ਉਹ ਬਹੁਤ ਸ਼ਲਾਘਾਯੋਗ ਸਟੈਂਡ ਆ, ਤੇ ਕਹਿੰਦਾ ਮਤਲਬ ਵੀ ਜਿੰਨੀ ਕੁ ਉਹਦੀ ਤਾਰੀਫ ਕਰਦੀ ਹੈ ਥੋੜੀ ਆ। ਤੇ ਆਉਣ ਵਾਲੇ ਸਮੇਂ ਦੇ ਜਿਹੜਾ ਇਹਨਾਂ ਨੇ ਆਪਦੇ ਬੱਚਿਆਂ ਲਈ, ਆਉਣ ਵਾਲੇ ਭਵਿੱਖ ਲਈ, ਆਉਣ ਵਾਲੇ ਸਮੇਂ ਲਈ ਵੀ ਆਪਦਾ ਨਾਂ ਚਮਕਾਉਣ ਲਈ ਵੀ ਕੀਤਾ, ਇਹ ਨਹੀਂ ਹੈਗੀ ਤੇ ਆਪਦੇ ਫਖਰ ਲਈ ਕੀਤਾ।
ਆ। ਪਤਾ ਨਹੀਂ ਕਿੰਨੇ ਲੋਕ ਇਸ ਰਾਹ ਦੇ ਵਿੱਚੋਂ ਲੰਘ ਕੇ ਗਏ, ਕਦੀ ਪਹਿਲਾਂ ਕਦੀ ਮੈਨੂੰ ਲੱਗਦਾ ਕਦੀ ਕੋਈ ਬੰਦਾ ਇੱਥੋਂ ਲੰਘਿਆ ਹੀ ਨਹੀਂ ਹੋਣਾ ਜੀ ਹਨਾ, ਉੱਪਰੋਂ ਹੀ ਹਾਈਵੇ ਤੋਂ ਹੀ ਰੋਡ ਤੋਂ ਹੀ ਕਿੰਨੇ ਲੋਕਾਂ ਦੇ ਪੈਰ ਪੈ ਗਏ ਉਰੇ।
ਨਹੀਂ ਲੰਘੇ ਲੰਘਿਆ ਨਹੀਂ ਜੀ ਕਦੇ। ਉੱਪਰ ਜੀ, ਉੱਪਰ ਜੀ, ਉੱਪਰ ਉਰੇ ਤੱਕ। ਹਾਂਜੀ ਹਾਂਜੀ, ਕਿਆ ਪਤਾ ਕਿਹੜਾ ਕਰਮਾਂ ਵਾਲਾ ਬੰਦਾ ਹੈ ਜੀ। ਅਸੀਂ ਕਰਕੇ ਅਸੀਂ ਵੀ ਉਹੀ ਕਹਿ ਰਹੇ ਹਾਂ ਜੀ, ਪਿੱਛੇ ਆਪਣੇ ਸਾਰੀ ਉਮਰ ਨੂੰ ਕਲੰਕ ਲੱਗ ਜਾਣਾ ਜੀ। ਆਪਾਂ ਕੀ ਕਰਨਾ ਪੈਸਾ ਜੀ, ਜਦ ਇਹਨਾਂ ਨੇ ਵਰਗੇ ਭਰਾ ਸਾਡੇ ਨਾਲ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਕੋਈ
ਘਰਦਿਆਂ ਦੀ ਸਪੋਰਟ ਰਹੀ, ਘਰ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਕੋਈ ਚੱਕਰ ਨਹੀਂ ਹੈਗਾ, ਜਰ ਲਾਂਗੇ ਆਪਾਂ ਨੂੰ।
ਕੋਈ ਚੱਕਰ ਨਹੀਂ ਹੈ। ਹਾਂਜੀ ਹਾਂਜੀ, ਆਪਣਾ ਭਤੀਜਾ ਖੜਿਆ ਹੈ, ਇਹਨੇ ਵੀ ਉਹੀ ਕਿਹਾ ਚਾਚਾ ਆਪਾਂ ਲੈਣਾ ਕੁਛ ਨਹੀਂ, ਵੀ ਜੋ ਹੋ ਗਿਆ ਪਰਮਾਤਮਾ ਨੇ ਜੋ ਆਪਾਂ। ਹਾਂਜੀ, ਆ ਵੀ ਆਪਣਾ
ਕਿਵੇਂ ਫਿਰ ਚਾਚੇ ਨੇ ਫੈਸਲਾ ਲਿੱਤਾ, ਮਾਣ ਹੈ ਭਤੀਜੇ ਨੂੰ ਪੂਰਾ?
ਮੈਨੂੰ ਪੂਰਾ ਮਾਣ ਹੈ ਜੀ ਆਪਣੇ ਚਾਚਾ ਜੀ 'ਤੇ ਅਤੇ ਪੂਰੀ ਕਿਸਾਨ ਯੂਨੀਅਨ 'ਤੇ ਪੂਰਾ ਮਾਣ ਹੈ ਅਤੇ ਅਸੀਂ ਜਿੱਤ ਕੇ ਜਾਵਾਂਗੇ ਜੀ ਅਤੇ ਸਾਡਾ ਅੰਦੋਲਨ ਸਫਲ ਰਹੂਗਾ ਜੀ।
ਠੀਕ ਹੈ ਤਾਂ ਹਾਂ ਹਾਂ ਅੱਛਾ, ਸਾਰੇ ਤੁਸੀਂ ਭਰਾ ਹੀ ਸਾਰੇ।
ਬੜੇ ਬ੍ਰਦਰ ਹੈ ਜੀ,
ਹਾਂਜੀ ਹਾਂਜੀ, ਸਾਨੂੰ ਇਹ ਬੜਾ ਮਾਣ ਹੈ ਵੀ ਇੱਥੇ ਕਿਸਾਨ ਯੂਨੀਅਨ ਦਾ ਸਾਡਾ ਜਿੱਦਾਂ ਨੁਕਸਾਨ ਹੋ ਗਿਆ, ਅਸੀਂ ਕੋਈ ਪੈਸਾ ਨਹੀਂ ਲੈਣਾ ਇਹਨਾਂ ਕੋਲੋਂ। ਅਸੀਂ ਇਹਨਾਂ ਨਾਲ ਖੜੇ ਆ, ਡਟ ਕੇ ਖੜੇ ਹਾਂ, ਖੜੇ ਰਹਾਂਗੇ।
ਬਿਲਕੁਲ, ਤੇ ਮੈਨੂੰ ਲੱਗਦਾ ਬਾਈ ਤੁਹਾਡੇ ਨਾਲ ਪੰਜਾਬ ਵੀ ਖੜਾ ਹੋਇਆ ਹੈ। ਜਿੰਨਾ ਜਿੰਨਾ ਤੁਸੀਂ ਜਿੰਨਾ ਤੁਸੀਂ ਇਹ ਅੱਛਾ ਜਿੰਨਾ ਤੁਸੀਂ ਇਹ ਵੱਡਾ ਦਿਲ ਦਿਖਾਇਆ ਨਾ, ਅੱਜ ਮੈਨੂੰ ਲੱਗਦਾ ਕਿ ਸਾਰਾ ਪੰਜਾਬ ਤੁਹਾਡੇ ਤੇ ਮਾਣ ਕਰੂਗਾ। ਜਦੋਂ ਇਹ ਵੀਡੀਓ ਲੋਕਾਂ ਤੱਕ ਜਾਊਗੀ, ਅਸੀਂ ਵੀ ਕਵਾਂਗੇ ਬਾਈ ਉਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਇਹਨਾਂ ਦੀ ਹੌਸਲਾ ਅਫਜ਼ਾਈ ਕਰਿਓ। ਜਦੋਂ ਤੁਸੀਂ ਸ਼ੰਭੂ ਦੇ ਵਿੱਚ ਆਓ ਤਾਂ ਆਹ ਬਾਈ ਉਹਨਾਂ ਦਾ ਵੀ ਨਾਮ ਜ਼ਰੂਰ ਲਿਆ ਕਰੋ, ਯਾਦ ਕਰਿਆ ਕਰੋ ਕਿ ਬਾਈ ਉਹਨਾਂ ਨੇ ਆਪਣੀ ਫਸਲਾਂ ਜਿੰਨਾ ਵੀ ਨੁਕਸਾਨ ਹੋਇਆ, ਕਹਿੰਦੇ ਸਾਨੂੰ ਕੋਈ ਰੁਪਿਆ ਨਹੀਂ ਚਾਹੀਦਾ, ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਸਿਰਫ ਇਹੀ ਚਾਹੀਦਾ ਕਿ ਮੋਰਚਾ ਫਤਿਹ ਹੋਵੇ, ਕਿਸਾਨ ਜਿੱਤ ਕੇ ਵਾਪਸ।
ਇਹਦੀ andolan ਦੀ ਤਾਕਤ ਵਧਣੀ ਹੈ ਜੀ। ਆਹ ਚੀਜ਼ਾਂ ਨੇ ਤੁਹਾਡੇ ਹੋਰ ਲੋਕ ਵੇਖਣਗੇ, ਇਹਨੂੰ ਭਾਵੁਕ ਹੋਣਗੇ, ਹੋਰ ਲੋਕ ਵੀ ਦਿਲ ਗਾਂਹ ਕੱਢ ਕੇ ਆਉਣਗੇ, ਦਿਲ ਕੱਢ ਕੇ ਆਉਣਗੇ ਵੀ ਯਾਰ ਇਹਨਾਂ ਲੋਕਾਂ ਨੇ ਇੰਨਾ ਕਰਤਾ, ਅਸੀਂ ਕਿਉਂ ਪਿੱਛੇ ਰਹੀਏ। ਇਹ ਅੰਦੋਲਨ ਦੀ ਤਾਕਤ ਵਧਣੀ।
ਕਿਵੇਂ ਠੀਕ ਹੈ ਜੀ, ਪਰਿਵਾਰ ਨੇ ਫੈਸਲਾ ਲਿੱਤਾ, ਸਾਰੇ ਖੁਸ਼ ਨੇ
ਕਿਹੜੀ ਰੂਹ ਦਾ ਕਿਹੜੀ ਰੂਹ ਦਾ ਕਦਮ ਪਿਆ ਹੁਣ ਜੀ ਇੱਥੇ, ਹੈ ਕਿ ਨਹੀਂ? ਅਸੀਂ ਤਾਂ ਕਹਿੰਦੇ ਵੀ ਮੋਰਚਾ ਫਤਿਹ ਹੋਏ ਜੀ, ਤਾਂ ਫਸਲ ਤਾਂ ਆਣੀ ਜਾਣੀ ਚੀਜ਼ ਹੈ, ਐਤਕੀ ਅੱਗੇ ਰੱਬ ਹੋਰ ਦੇਗਾ ਜੀ।
ਹੋਰ ਦੇ ਦੇਗਾ ਜੀ।
ਠੀਕ ਹੈ ਜੀ।
ਬਿਲਕੁਲ ਜੀ, ਪ੍ਰਮਾਤਮਾ ਬਾਕੀ ਵਾਕਈ ਤੁਹਾਨੂੰ ਹੋਰ ਦਊਗਾ ਜੀ, ਸਾਡੀਆਂ ਵੀ ਇਹੀ ਅਰਦਾਸਾਂ ਨੇ, ਲੋਕ ਵੀ ਤੁਹਾਡੇ ਵਾਸਤੇ ਜ਼ਰੂਰ ਅਰਦਾਸ ਕਰਨਗੇ। ਤਾਂ ਇਹ ਤਸਵੀਰ ਸੀ ਇੱਕ ਸ਼ੰਭੂ ਦੀ, ਜਿਹੜੀ ਸੋਚਿਆ ਕਿ ਤੁਹਾਡੇ ਤੱਕ ਅਸੀਂ ਲੈ ਕੇ ਆਈਏ, ਦਿਖਾਈਏ, ਕਿਉਂਕਿ ਅਜਿਹੇ ਵੱਡੇ ਦਿਲ ਵਾਲੇ ਲੋਕ ਵੀ ਬਹੁਤ ਹੁੰਦੇ ਨੇ। ਹਾਲਾਂਕਿ ਤਸਵੀਰਾਂ ਬਹੁਤ ਸਾਰੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਰ ਆਹ ਤਸਵੀਰ ਦਿਖਾਉਣੀ ਵੀ ਸਾਨੂੰ ਲੱਗਿਆ ਕਿ ਤੁਹਾਡੇ ਵਾਸਤੇ ਜ਼ਰੂਰੀ ਹੋਊਗੀ। ਕੈਮਰਾ ਪਰਸਨ ਜਸ਼ਨ ਦੇ ਨਾਲ Gagandeep Singh, pro Punjab T V.